ਉੱਨੀ ਸੌ ਸੰਤਾਲੀ ਤੋਂ ਬਾਅਦ ਸਾਡੇ ਪੰਜਾਬ ਦੀ ਜਵਾਨੀ ਦਾ ਘਾਣ ਲਗਾਤਾਰ ਜਾਰੀ ਹੈ। ਪਹਿਲਾਂ ਸਾਡਾ ਦੇਸ਼ ਪੰਜਾਬ ਹੁੰਦਾ ਸੀ, ਦੇਸ਼ ਨੂੰ ਆਜ਼ਾਦ ਕਰਾਉਣ ਖਾਤਰ ਕੁਰਬਾਨੀਆਂ ਦਿੱਤੀਆਂ। ਉੱਨੀ ਸੌ ਸੰਤਾਲੀ ਤੋਂ ਬਾਅਦ ਹੋਰ ਵੀ ਲਹਿਰਾਂ ਚੱਲਦੀਆਂ ਰਹੀਆਂ ਤੇ ਪਹਿ ਇੱਕ ਪੀੜ੍ਹੀ ਸਾਡੀ ਨਕਸਲੀ ਕਹਿ ਕੇ ਮਾਰ ਦਿੱਤੀ। ਇੱਕ ਪੀੜ੍ਹੀ ਫਿਰ ਆਪਣੀ ਹੱਕਾਂ ਮੰਗੀ ਹੱਕੀ ਮੰਗਾਂ ਲਈ ਲੜਦੀ ਹੋਈ ਜਵਾਨੀ ਖਾੜਕੂ ਕਹਿ ਕੇ ਮਾਰਤੀ ਝੂਠੇ ਮੁਕਾਬਲਿਆਂ ਦੇ ਵਿੱਚ। ਰਹਿੰਦੀ ਕਸਰ ਹੁਣ ਕੱਢਤੀ। ਇੱਕ ਪੀੜ੍ਹੀ ਸਾਡੀ ਹੁਣ ਨਸ਼ਿਆਂ ਨੇ ਖਾ ਲਈ। ਕੁਝ ਗੈਂਗਸਟਰ ਕਹਿ ਕੇ ਮਾਰਤੇ, ਕੁਝ ਗੈਂਗਸਟਰ ਆਪਦੀ ਦੁਸ਼ਮਣੀ ਦਾ ਕਾਰਨ ਮਰ ਗਏ। ਸਾਡੀ ਜਵਾਨੀ ਦਾ ਹਮੇਸ਼ਾ ਘਾਣ ਹੁੰਦਾ ਹੈ। ਜੇ ਇਸ ਤਰ੍ਹਾਂ ਹੀ ਚੱਲਿਆ ਨੌਜਵਾਨੀ ਦਾ ਤਾਂ ਆਉਣ ਵਾਲਾ ਪੰਜਾਬ ਹੈ ਜਿਹੜਾ ਉਹ ਖਤਰੇ ਦੀ ਘੰਟੀ ਹੈ, ਕਿਉਂਕਿ ਨੌਜਵਾਨ ਇੱਥੇ ਨਹੀਂ ਰਹਿਣੇ ਤੇ ਬਜ਼ੁਰਗ ਰਹਿ ਜਾਣਗੇ ਤੇ ਫਿਰ ਦੇਖ ਲਓ ਪੰਜਾਬ ਦਾ ਕੀ ਹਾਲ ਹੋਊਗਾ। ਚੰਗੇ ਬੱਚੇ ਬਾਹਰਾਂ ਨੂੰ ਚਲੇ ਗਏ, ਕੁੜੀਆਂ ਮੁੰਡੇ ਬਾਹਰ ਚਲੇ ਜਾਂਦੇ ਨੇ। ਹੁਣ ਭਰਾ ਮਾਰੂ ਜੰਗ ਸ਼ੁਰੂ ਹੋ ਗਈ ਪੰਜਾਬ ਦੇ ਵਿੱਚ। ਇੱਕ ਪੀੜ੍ਹੀ ਤਾਂ ਹੁਣ ਖਤਮ ਹੀ ਹੋ ਗਈ ਤਕਰੀਬਨ, ਦੇਖਦੇ ਆ, ਪਹਿਲਾਂ ਹੋ ਗਈ, ਹੁਣ ਹੋ ਗਈ। ਆ ਪਿਛਲੇ ਦਿਨੀ ਇੱਕ ਦੁਖਦਾਈ, ਬੜੀ ਦੁਖਦਾਈ ਘਟਨਾ ਵਾਪਰੀ ਅੰਮ੍ਰਿਤਸਰ ਜ਼ਿਲ੍ਹੇ 'ਚ ਬਾਬਾ ਬਕਾਲਾ ਵਿਖੇ। ਖੱਬੇ ਰਾਜਪੂਤਾ ਫੁੱਟਬਾਲ ਦੇ ਟੂਰਨਾਮੈਂਟ ਚੱਲ ਰਹੇ ਸਨ ਤੇ ਇਨਾਮ ਵੰਡ ਸਮਾਰੋਹ ਸੀ। ਉੱਥੇ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਇੱਕ ਸਾਈਡ ਤੇ ਤੁਸੀਂ ਫੋਟੋ ਦੇਖਦੇ ਹੋ, ਨੌ ਚੌਦਾਂ ਸਾਲ ਦਾ ਬੱਚਾ ਗੁਰਸੇਵਕ ਸਿੰਘ, ਗੁਰਸਿੱਖ ਪਰਿਵਾਰ ਦਾ ਬੱਚਾ ਗੋਲੀ ਲੱਗਣ ਨਾਲ ਮਾਰਿਆ ਗਿਆ ਤੇ ਇੱਕ ਉੱਥੇ ਸੁੱਟੀ ਆਇਆ ਫੌਜੀ ਵੀ ਜ਼ਖਮੀ ਹੋ ਗਿਆ ਤੇ ਉਹ ਬੰਦੇ ਆ ਜਿਹੜੇ ਫਰਾਰ ਹੋ ਗਏ, ਪਰ ਉਹਨਾਂ ਦਾ ਪਤਾ ਨਹੀਂ ਕੌਣ ਸੀ, ਕਿਹਦੇ ਨਾਲ ਉਹਨਾਂ ਦੀ ਦੁਸ਼ਮਣੀ ਸੀ। ਇਹ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਦੇਖੋ ਪਰਿਵਾਰ ਦਾ ਬੇੜਾ ਮੂਧਾ ਵੱਜ ਗਿਆ, ਕਿਵੇਂ ਮਾਂ-ਬਾਪ ਪਾਲਦੇ ਨੇ। ਤੇ ਪਰ ਇਹ ਬੱਚਾ ਪੁੱਛ ਰਿਹਾ ਕਿ ਮੇਰਾ ਕੀ ਕਸੂਰ ਸੀ। ਇਹ ਸਰਕਾਰ ਨੂੰ ਪੁੱਛ ਰਿਹਾ ਹੈ ਜਿਹੜੀ ਕਿਸੇ ਕੰਮ ਤੇ ਕੰਟਰੋਲ ਨਹੀਂ ਕਰਦੀ। ਉਹ ਲੋਕਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ, ਇਸ ਬੱਚੇ ਨੂੰ ਦੁਨੀਆ ਤੋਂ ਜਾਣ ਲਈ ਗਲਤ ਹੱਥਕੰਡੇ ਵਰਤੇ। ਇਹ ਬੱਚਾ ਪੁੱਛ ਰਿਹਾ ਵੀ ਦੱਸੋ ਮੇਰਾ ਕੀ ਕਸੂਰ ਸੀ। ਇੱਕ ਚੌਦਾਂ ਸਾਲ ਦਾ ਬੱਚਾ ਗੁਰਸੇਵਕ ਸਿੰਘ, ਗੁਰਸਿੱਖ ਗੁਰਸਿੱਖ ਬੱਚਾ ਜੋ ਉੱਥੇ ਟੂਰਨਾਮੈਂਟ ਦੇ ਵਿੱਚ ਸੀਗਾ, ਦੱਸੋ ਇਹਦਾ ਕੀ ਕਸੂਰ ਸੀ? ਉਹ ਇੱਕ ਮਾਸੂਮ ਬੱਚਾ ਸੀ ਇਹ ਵਿਚਾਰਾ, ਮਾਸੂਮ ਮਾਸੂਮ ਹੀ ਹੁੰਦਾ ਚੌਦਾਂ ਸਾਲ ਦਾ ਬੱਚਾ। ਆਪਣੀ ਵਾਲੀ ਪੀੜ੍ਹੀ 'ਚ ਤਾਂ ਆਪਣੀਆਂ ਮਾਵਾਂ ਆਪਾਂ ਨੂੰ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਨੂੰ ਗੋਦੀ ਚੱਕ ਕੇ ਖੜਿਆਉਂਦੀਆਂ ਰਹੀਆਂ। ਚਲੋ ਅੱਜ ਕੁਛ ਜ਼ਮਾਨਾ ਬਦਲ ਗਿਆ, ਮਾਂ ਦਾ ਪੁੱਤ ਤਾਂ ਹਮੇਸ਼ਾ ਹੀ ਛੋਟਾ ਰਹਿੰਦਾ, ਚਾਹੇ ਉਹ ਜਿੱਡੀ ਮਰਜ਼ੀ ਉਮਰ ਦਾ ਹੋ ਜੇ।
ਠੀਕ ਹੈ, ਸਰਕਾਰ ਬੁਲਡੋਜ਼ਰ ਚਲਾਈ ਜਾਂਦੀ ਔਰ ਪਰ ਇੱਧਰ ਵੀ ਧਿਆਨ ਦੇਵੇ, ਇਹ ਹਥਿਆਰ ਕਿੱਥੋਂ ਆਉਂਦੇ ਨੇ, ਇਹਨਾਂ ਨੂੰ ਕੌਣ ਚਲਾ ਰਿਹਾ, ਕੌਣ ਇਹਨਾਂ ਨੂੰ ਇਹਦੇ ਪਿੱਛੇ ਹੈ। ਜੇਕਰ ਇਹੀ ਹਾਲ ਰਿਹਾ ਤਾਂ ਪੰਜਾਬ ਦਾ ਸਾਡਾ ਕੁਛ ਨਹੀਂ ਬਣਨਾ। ਦੇਖੋ ਕਿੱਡੀ ਵੱਡੀ ਦੁਖਦਾਈ ਘਟਨਾ ਹੈ। ਗੁਰਸੇਵਕ ਸਿੰਘ ਚੌਦਾਂ ਸਾਲ ਦਾ ਮਾਸੂਮ, ਉਹਦੇ ਪਰਿਵਾਰ ਦਾ ਬੁਰਾ ਹਾਲ ਹੈ। ਇੱਕ ਲੱਕ ਦੇ ਵਿੱਚ ਉਹਦੇ ਗੋਲੀ ਵੱਜੀ। ਸਾਰਿਆਂ ਨੇ ਦੇਖੀ ਉਹ ਵੀਡੀਓ ਵੀ ਇਨਾਮ ਵੰਡ ਤੇ ਆਵਾਜ਼ਾਂ ਪੈ ਰਹੀਆਂ ਵੀ ਹੁਣ ਸਨਮਾਨ ਲੈ ਲਓ, ਲੈ ਲਓ, ਤੇ ਇੱਕ ਪਾਸੇ ਤਾੜ ਤਾੜ ਚੱਲਦੀਆਂ। ਦੇਖੋ ਕੀ ਕਿਸੇ ਦਾ ਵਿਗਾੜਿਆ ਹੋਊ ਇਸ ਬੱਚੇ ਨੇ ਯਾਰ। ਇਸ ਦਾ ਇਹ ਬੱਚੇ ਨੂੰ ਦੇਖ ਕੇ ਉਹੀ ਮਤਲਬ ਮਨ ਨੂੰ ਦੁੱਖ ਆਉਂਦਾ ਵੀ ਯਾਰ ਐਡਾ ਮਾਸੂਮ ਬੱਚਾ। ਸੋ ਸਰਕਾਰਾਂ ਨੂੰ ਚਾਹੀਦਾ ਕਿ ਕੰਟਰੋਲ ਕਰਨ ਇਸ ਗੱਲ ਤੇ, ਆਪਦੀ ਜਵਾਨੀ ਨੂੰ ਬਚਾਉਣ, ਪੰਜਾਬ ਨੂੰ ਬਚਾਉਣ। ਜੇ ਪੰਜਾਬ ਹੀ ਨਾ ਰਿਹਾ ਤਾਂ ਫਿਰ ਤੁਸੀਂ ਰਾਜ ਕਿੱਥੋਂ ਕਰੋਗੇ? ਕੁਰਸੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਪੰਜਾਬ ਦੀ ਤਾਂ ਹੋਰ ਮਾੜੀ ਕਿਸਮਤ ਕੀ ਹੋਊ, ਜਿਹੜੀਆਂ ਪੰਜਾਬ ਦੀਆਂ ਖੇਤਰੀ ਪਾਰਟੀਆਂ, ਉਹਨਾਂ ਦਾ ਤਾਂ ਆਪਦੇ ਨਹੀਂ ਕਾਟੋ ਕਲੇਸ਼ ਲੋਟ ਆਉਂਦਾ ਤੇ ਪੰਜਾਬ ਦਾ ਇਹ ਕੀ ਕਰਨਗੇ? ਚਲੋ ਪ੍ਰਮਾਤਮਾ ਇਸ ਬੱਚੇ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪੰਜਾਬ ਤੇ ਮਿਹਰ ਭਰਿਆ ਹੱਥ ਬਖਸ਼ੇ।